ਹਾਂਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ। ਅੱਜ ਆਪਾਂ ਗੱਲ ਕਰਾਂਗੇ ਹਜੂਰ ਜੀ ਜਸਦੀਪ ਸਿੰਘ ਗਿੱਲ ਜੀ ਹੁਣਾਂ ਬਾਰੇ, ਜਿਨ੍ਹਾਂ ਨੇ ਹੁਣ ਬਾਬਾ ਜੀ ਦੇ ਆਸ਼ੀਰਵਾਦ ਨਾਲ ਗੱਦੀ ਸੰਭਾਲੀ ਆ ਅਤੇ ਬਾਬਾ ਜੀ ਨੇ ਉਹਨਾਂ ਨੂੰ ਹੁਕਮ ਕੀਤਾ। ਹੁਕਮ ਤਾਂ ਧੁਰ ਦਰਗਾਹ ਤੋਂ ਆਉਂਦੇ ਹੁੰਦੇ ਆ, ਪਰ ਫੇਰ ਵੀ ਜਿੱਦਾਂ ਉਹ ਬਾਬਾ ਜੀ ਆਪਣੇ, ਉਹਨਾਂ ਨੇ ਹੁਕਮ ਕੀਤਾ ਜਸਦੀਪ ਸਿੰਘ ਗਿੱਲ ਜੀ ਹਜੂਰ ਜੀ ਨੂੰ ਵੀ ਹੁਣ ਸਾਰੀ ਬਾਗਡੋਰ ਤੁਹਾਡੇ ਹੱਥ ਆ। ਤੇ ਜਦੋਂ ਇਹ ਹੁਕਮ ਪਹਿਲਾਂ ਇੱਕਦਮ ਕੀਤਾ ਸੀਗਾ ਤੇ ਉਦੋਂ ਸੰਗਤ ਦੇ ਮਨਾਂ ਨੂੰ ਬਹੁਤ ਜਾਣੀ ਕਿ ਹੋਰ ਤਰ੍ਹਾਂ ਹੋ ਗਿਆ ਸੀਗਾ, ਸੰਗਤ ਬਹੁਤ ਜ਼ਿਆਦਾ ਉਦਾਸ ਹੋ ਗਈ ਸੀਗੀ ਵੀ ਖਰਿਆ ਬਾਬਾ ਜੀ ਨੂੰ ਕੀ ਹੋ ਜਾਣਾ। ਪਰ ਫਿਰ ਦੂਜੇ ਦਿਨ ਹੀ ਬਾਬਾ ਜੀ ਨੇ ਫੇਰ ਇੱਕ ਚਿੱਠੀ ਜਾਰੀ ਕੀਤੀ ਸੀਗੀ ਸਤਸੰਗ ਘਰਾਂ ਵਿੱਚ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਡਰੋ ਨਾ, ਮੈਂ ਇੱਥੇ ਹੀ ਆ। ਇਹ ਤਾਂ ਸਿਰਫ ਜਿੱਦਾਂ ਹੁਣ ਇਹਨਾਂ ਨੇ ਸਾਰਾ ਕੁਛ ਕਰਨਾ ਆ, ਸਤਸੰਗ ਵੀ ਫਿਲਹਾਲ ਇਹਨਾਂ ਨੇ ਕਰਿਆ ਕਰਨੇ ਆ, ਤਾਂ ਉਦੋਂ ਬਾਅਦ ਫਿਰ ਨਾਮਦਾਨ ਦੀ ਬਖਸ਼ਿਸ਼ ਵੀ ਇਹ ਕਰਿਆ ਕਰਨਗੇ। ਪਰ ਜਿਹੜੀ ਸੰਗਤ ਸੀ, ਸੰਗਤ ਦੇ ਦਿਲ ਬਹੁਤ, ਜਿੱਦਾਂ ਕਹਿੰਦੇ ਹੁੰਦੇ ਪਿਆਰ ਬਹੁਤ ਜ਼ਿਆਦਾ ਸੰਗਤ ਕਰਦੀ ਆ ਬਾਬਾ ਜੀ ਨੂੰ, ਪਰ ਫਿਰ ਵੀ ਸੰਗਤ ਹੋਰ ਤਰ੍ਹਾਂ ਹੋ ਗਈ ਸੀ, ਪਰ ਬਾਅਦ ਵਿੱਚ ਸਾਰਾ ਕੁਛ ਠੀਕ ਹੋ ਗਿਆ ਸੀਗਾ। ਤੇ ਅੱਜ ਆਪਾਂ ਜਿਹੜੇ ਹਜੂਰ ਜੀ ਆ ਉਹਨਾਂ ਦੀ ਜੀਵਨੀ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਉਹਨਾਂ ਦਾ ਜਿਹੜਾ ਜਨਮ ਆ ਉਹ 15 ਮਾਰਚ 1979 ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਸੀ, ਠੀਕ ਹੈ ਜੀ। ਤੇ ਜਿਹੜੇ ਉਹਨਾਂ ਦੇ ਪਿਤਾ ਜੀ ਆ ਉਹਨਾਂ ਦਾ ਨਾਂ ਸਰਦਾਰ ਸੁਖਦੇਵ ਸਿੰਘ ਗਿੱਲ ਜੀ ਆ। ਉਹ ਵੀ ਇੱਕ ਰਿਟਾਇਰ ਆਰਮੀ ਦੇ ਵਿੱਚੋਂ ਆਫਿਸਰ ਰਿਟਾਇਰ ਰਹਿ ਚੁੱਕੇ ਆ ਅਤੇ ਉਦੋਂ ਬਾਅਦ ਉਹ ਪਹਿਲਾਂ ਵੀ ਜਿੱਦਾਂ ਡੇਰੇ ਵਿੱਚ ਹੀ ਰਹਿੰਦੇ ਸੀ, ਸੇਵਾ ਨਿਭਾਉਂਦੇ ਸੀ, ਪਰ ਉਹ ਡੇਰੇ ਦੀ ਰਿਹਾਇਸ਼ ਵਿੱਚ ਹੁਣ ਵੀ ਰਹਿ ਰਹੇ ਆ ਅਤੇ ਡੇਰੇ ਦੀ ਬਹੁਤ ਜ਼ਿਆਦਾ ਤਨੋਂ ਮਨੋਂ ਧਨੋਂ ਸਾਰਿਆਂ ਪਾਸਿਆਂ ਤੋਂ ਡੇਰੇ ਦੀ ਸੇਵਾ ਵਿੱਚ ਉਹ ਹਾਜ਼ਰ ਰਹਿੰਦੇ ਆ, ਤਾਂ ਉਹਨਾਂ ਦੀ ਰਿਹਾਇਸ਼ ਵੀ ਡੇਰੇ ਦੇ ਵਿੱਚ ਹੀ ਆ। ਅਤੇ ਜਿਹੜੇ ਹਜੂਰ ਜੀ ਜਸਦੀਪ ਸਿੰਘ ਗਿੱਲ ਜੀ ਆ, ਇਹਨਾਂ ਨੇ ਮੁੱਢਲੀ ਸਿੱਖਿਆ ਜਿਹੜੀ ਆ ਉਹ ਹਿਮਾਚਲ ਪ੍ਰਦੇਸ਼ ਦੇ ਇੱਕ ਪ੍ਰਾਈਵੇਟ ਸਕੂਲ ਤੋਂ ਹਾਸਲ ਕੀਤੀ ਆ। ਉਹ ਪੜ੍ਹਨ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਇੰਟੈਲੀਜੈਂਟ ਸੀਗੇ, ਹਮੇਸ਼ਾ ਕਲਾਸ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਆਉਂਦੇ ਸੀ। ਜਿਹੜੀ ਕਾਲਜ ਲਾਈਫ ਆ ਉਹਨਾਂ ਦੀ, ਉਹ ਇੱਕ ਦਿੱਲੀ ਦੇ ਇੰਸਟੀਟਿਊਟ ਆ ਜਿੱਥੇ ਉਹਨਾਂ ਨੇ IIT ਦੀ ਪੜ੍ਹਾਈ ਕੀਤੀ ਆ ਅਤੇ ਉਹਦੇ ਵਿੱਚ ਵੀ ਸੁਣਦੇ ਆ ਕਹਿੰਦੇ ਵੀ ਬਹੁਤ ਜ਼ਿਆਦਾ ਇੰਟੈਲੀਜੈਂਟ ਸੀਗੇ ਕਾਲਜ ਦੀ ਪੜ੍ਹਾਈ ਦੇ ਦੌਰਾਨ ਵੀ, ਅਤੇ ਜਿਹੜੇ ਪ੍ਰੋਫੈਸਰ ਉੱਥੇ ਦੇ ਸੀ ਉਹ ਪੂਰਾ ਸਤਿਕਾਰ ਕਰਦੇ ਸੀ ਹਜੂਰ ਜੀ ਦਾ ਅਤੇ ਹਜੂਰ ਜੀ ਵੀ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਸੀਗੇ। ਅਤੇ ਇਸ ਲਈ ਬਹੁਤ ਜਾਣੀ ਕਿ ਜਿੱਦਾਂ ਕਹਿੰਦੇ ਹੁੰਦੇ ਇੰਟੈਲੀਜੈਂਟ ਸਟੂਡੈਂਟ ਸੀਗੇ, ਕਾਲਜ ਵਿੱਚ ਵੀ ਬਹੁਤ ਨਿਮਰਤਾ ਦਿਲ ਵਾਲੇ ਸੀਗੇ ਅਤੇ ਸਾਰਿਆਂ ਨੂੰ ਪਿਆਰ ਦੇ ਨਾਲ ਇਹਨਾਂ ਨੇ ਬੁਲਾਉਣਾ ਅਤੇ ਸਾਰਿਆਂ ਦੇ ਨਾਲ ਭਾਈਚਾਰਕ ਸਾਂਝ ਰੱਖਣੀ, ਅਤੇ ਜਾਣੀ ਕਿ ਕਹਿੰਦੇ ਵੀ ਜਿਹੜੇ ਟੀਚਰ ਆ ਉਹ ਵੀ ਇਹਨਾਂ ਦੀ ਪ੍ਰਸ਼ੰਸਾ ਕਰਦੇ ਥੱਕਦੇ ਨਹੀਂ ਹੁੰਦੇ ਸੀਗੇ। ਅਤੇ ਉੱਥੇ ਹੀ ਇਹਨਾਂ ਨੇ ਫਿਰ ਐਮ ਟੈਕ ਅਤੇ ਬੀ ਟੈਕ ਕੀਤੀ ਸੀ ਉਸੇ ਕਾਲਜ ਦੇ ਵਿੱਚ।
ਉਦੋਂ ਬਾਅਦ ਫਿਰ ਇਹਨਾਂ ਨੇ ਡਾਕਟਰ ਸਟੱਡੀ ਕੀਤੀ ਇੰਗਲੈਂਡ ਵਿੱਚ ਜਾ ਕੇ, ਯੂਕੇ ਵਿੱਚ ਜਾ ਕੇ ਇਹਨਾਂ ਨੇ ਅਗਲੀ ਆਪਣੀ ਜਿਹੜੀ ਪੜ੍ਹਾਈ ਆ ਉਹ ਇਹਨਾਂ ਨੇ ਇੱਦਾਂ ਹੀ ਜਾਰੀ ਰੱਖੀ ਅਤੇ ਉੱਥੇ ਵੀ ਯੂਕੇ ਵਿੱਚ ਵੀ ਫਿਰ ਇਹਨਾਂ ਨੇ ਜਾ ਕੇ ਇਲੈਕਟ੍ਰੀਸ਼ੀਅਨ ਇੰਜੀਨੀਅਰ ਜਿਹੜੀ ਸੀ ਉਹ ਉੱਥੇ ਪਾਸ ਕੀਤੀ। ਉੱਥੇ ਵੀ ਦੱਸਦੇ ਆ ਵੀ ਜਦੋਂ ਇਹ ਯੂਕੇ ਵਿੱਚ ਆਪਣਾ ਕੋਰਸ ਕਰਨ ਗਏ ਤਾਂ ਉੱਥੇ ਵੀ ਇੰਨੇ ਕੁ ਜ਼ਿਆਦਾ ਨਰਮ ਦਾ, ਜਿਨ੍ਹਾਂ ਦੇ ਨਾਲ ਜਾਣੀ ਕਿ ਮਿਲ ਲੈਂਦੇ ਸੀਗੇ, ਕਹਿੰਦੇ ਹਜੂਰ ਜੀ, ਉਹ ਅਗਲਾ ਇਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਹੁੰਦਾ ਸੀ। ਇੰਨਾ ਨਰਮ ਦਿਲ ਇਨਸਾਨ ਸੀਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਮੈਂ ਗਾਹਾਂ ਜਾ ਕੇ ਇੱਕ ਮੇਰੇ ਵਿੱਚ ਮੇਰੇ ਸੱਚੇ ਗੁਰੂ ਨੇ, ਸੱਚੇ ਪਰਮਾਤਮਾ ਨੇ ਉਹ ਜੋਤ ਜਗਾਉਣੀ ਆ, ਜਿਹਦੇ ਨਾਲ ਮੇਰਾ ਤਾਂ ਜਿਹੜਾ ਸਾਰਾ ਆਪਣਾ ਰੌਸ਼ਨੀ ਨਾਲ ਭਰਪੂਰ ਹੋ ਜਾਣਾ ਸਾਰਾ ਤਨ ਮਨ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਪਰ ਵੀ ਮੈਂ ਇੱਕ ਗੁਰੂ ਬਣਨਾ ਆ ਜਾ ਕੇ, ਗੁਰੂ ਦੀ ਜਿਹੜੀ ਮੈਨੂੰ ਪਦਵੀ ਮਿਲਣੀ ਆ, ਉਹ ਉਹਨਾਂ ਨੂੰ ਉਸ ਵੇਲੇ ਕੁਛ ਨਹੀਂ ਪਤਾ ਸੀਗਾ। ਪਰ ਕਾਲਜ ਦੀ ਉਹ ਪੜ੍ਹਾਈ ਇੰਗਲੈਂਡ ਵਿੱਚ ਪੂਰੀ ਕਰਕੇ ਉਦੋਂ ਬਾਅਦ ਫਿਰ ਉਹਨਾਂ ਨੇ ਜੋਬ ਕੀਤੀ। 2006 ਤੋਂ 2010 ਤੱਕ ਉਹਨਾਂ ਨੇ ਰੈਨਬੈਕਸੀ ਜਿਹੜੀ ਕੰਪਨੀ ਆ ਉਹਦੇ ਵਿੱਚ ਸੀਓ ਦੀ ਪੋਜੀਸ਼ਨ ਦੇ ਉੱਤੇ ਸੀਗੇ ਅਤੇ ਉਹਨਾਂ ਨੇ ਉਹ ਬੜੀ ਆਪਣੀ ਤਨਦੇਹੀ ਦੇ ਨਾਲ ਉਹ ਜੋਬ ਕੀਤੀ, ਪੂਰੇ ਸੱਚੇ ਸੁੱਚੇ ਕਿਰਦਾਰ ਦੇ ਨਾਲ ਜੋਬ ਕੀਤੀ ਅਤੇ ਕੰਪਨੀ ਨੂੰ ਕਦੇ ਵੀ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ ਸੀ। ਕੰਪਨੀ ਉਹਨਾਂ ਨੂੰ ਜਾਣੀ ਕਿ ਇੱਦਾਂ ਕਹਿੰਦੀ ਵੀ ਤੁਸੀਂ ਸਾਡੇ ਹੀ ਜੋਬ ਕਰੀ ਜਾਓ, ਪਰ ਹਜੂਰ ਜੀ ਕਹਿੰਦੇ ਨਹੀਂ, ਮੈਂ ਹੋਰ ਵੀ ਜਾਣੀ ਕਿ ਉਹਨਾਂ ਨੂੰ ਆਫਰਾਂ ਬਹੁਤ ਜ਼ਿਆਦਾ ਆਉਂਦੀਆਂ ਸੀਗੀਆਂ, ਕਿਉਂਕਿ ਉਹਨਾਂ ਦੀ ਜਿਹੜੇ ਸੀਗੇ ਕਿਰਦਾਰ ਸੀਗਾ ਉਹਨਾਂ ਦਾ, ਉਹ ਜਿਹੜੇ ਵੱਡੀਆਂ ਕੰਪਨੀਆਂ ਹੁੰਦੀਆਂ ਆ ਉਹਨਾਂ ਨੂੰ ਉਹ ਸਾਰਾ ਕੁਛ ਪਤਾ ਹੁੰਦਾ ਆ ਬਾਕੀ ਦੀਆਂ ਕੰਪਨੀਆਂ ਦੇ ਵਿੱਚ ਕਿਹੜੇ ਕਿਹੜੀ ਸਟੇਜ ਦੇ ਉੱਤੇ ਆ, ਕਿਹੜੀ ਜੋਬ ਕਿਹੜੀ ਸਟੇਜ 'ਤੇ ਕੌਣ ਕਰਦਾ ਆ ਅਤੇ ਸਾਰਿਆਂ ਦੇ ਕਿਰਦਾਰ ਪਤਾ ਹੁੰਦਾ। ਇਸ ਲਈ ਹਜੂਰ ਜੀ ਨੂੰ ਬਹੁਤ ਜ਼ਿਆਦਾ ਆਫਰ ਉਦੋਂ ਵੀ ਆਉਂਦੇ ਹੁੰਦੇ ਸੀ ਵੀ ਸਾਡੀ ਕੰਪਨੀ 'ਚ ਆਓ, ਸਾਡੀ, ਪਰ ਹਜੂਰ ਜੀ ਉੱਥੇ ਇਹ 2006 ਤੋਂ ਲੈ ਕੇ 2010 ਤੱਕ ਜੋਬ ਰੈਨਬੈਕਸੀ ਕੰਪਨੀ ਦੇ ਵਿੱਚ ਕਰਦੇ ਰਹੇ ਆ। ਉਦੋਂ ਬਾਅਦ ਫਿਰ ਹਜੂਰ ਜੀ ਨੇ 2010 ਤੋਂ ਲੈ ਕੇ 2013 ਤੱਕ ਮੋਨੀਟਰ ਗਰੁੱਪ ਦੇ ਲਈ ਕੰਮ ਕੀਤਾ ਅਤੇ ਉੱਥੇ ਵੀ ਉਹਨਾਂ ਦੀ ਸਫਲਤਾ ਦੇ ਬਹੁਤ ਜਿੱਦਾਂ ਚਰਚੇ ਹੋਣ ਲੱਗ ਪਏ ਵੀ ਜਿੱਦਾਂ ਇਹ ਕਹਿੰਦੇ ਵੀ ਜਿਹੜਾ ਜਸਦੀਪ ਸਿੰਘ ਗਿੱਲ ਆ, ਉਦੋਂ ਹਜੂਰ ਨਹੀਂ ਨਾਲ ਲੱਗਾ ਸੀ, ਉਦੋਂ ਇਹ ਪ੍ਰੋਪਰ ਜਿੱਦਾਂ ਜੋਬ ਹੀ ਕਰਦੇ ਹੁੰਦੇ ਸੀ, ਪਰ ਇੱਜ਼ਤ ਇਹਨਾਂ ਦੀ ਇੰਨੀ ਕੁ ਜ਼ਿਆਦਾ ਹੁੰਦੀ ਹੁੰਦੀ ਸੀ ਹੱਦੋਂ ਵੱਧ, ਕਿਉਂਕਿ ਸੱਚੇ ਸੁੱਚੇ ਕਿਰਦਾਰ ਦੇ ਇਨਸਾਨ ਸੀਗੇ। ਉਦੋਂ ਇਹ ਨੋਰਮਲ ਇਨਸਾਨ ਹੁੰਦੇ ਸੀਗੇ, ਉਦੋਂ ਬਸ ਇਹਨਾਂ ਨੇ ਜੋਬ ਕਰਨਾ ਅਤੇ ਆਪਣੀ ਸੈਲਰੀ ਲੈਣੀ, ਆਪਣੀ ਐਨ ਵਧੀਆ ਸੱਚੇ ਦਿਲੋਂ ਕੰਮ ਕਰਦੇ ਹੁੰਦੇ ਸੀ ਜਿੱਥੇ ਵੀ ਜਾਂਦੇ ਹੁੰਦੇ ਸੀ। ਉਦੋਂ ਬਾਅਦ ਫਿਰ 2013 ਤੋਂ ਲੈ ਕੇ 2019 ਤੱਕ IQVIA ਵਿੱਚ ਸੀਨੀਅਰ ਪ੍ਰਿੰਸੀਪਲ ਕੰਸਲਟਿੰਗ ਇੰਡੀਆ ਵਿੱਚ ਕੰਮ ਕੀਤਾ।
ਤੇ ਇਹਦੂ ਬਾਅਦ ਫਿਰ ਭਾਰਤ ਵਿੱਚ ਹੀ ਸਿਪਲਾ ਕੰਪਨੀ ਦੇ ਵਿੱਚ ਕੰਮ ਕੀਤਾ। ਪਰ ਜਿਹੜੀ ਇਹ ਸਿਪਲਾ ਕੰਪਨੀ ਸੀ, ਇਹਦੇ ਵਿੱਚ ਹਜੂਰ ਜੀ ਦੀ ਲਾਸਟ ਜੋਬ ਸੀਗੀ। ਇਹਦੂ ਬਾਅਦ ਇਹ ਇੱਕ ਹੋਰ ਰੂਪ ਦੇ ਵਿੱਚ ਬਦਲਣਾ ਸੀ ਇਹਨਾਂ ਨੇ, ਇਸ ਲਈ ਇਹਨਾਂ ਦੀ ਇਹ ਆਖਰੀ ਜੋਬ ਸੀਗੀ। ਤੇ ਉਦੋਂ ਬਾਅਦ ਇਹ ਉੱਥੋਂ ਜੋਬ ਤੋਂ ਜਿੱਦਾਂ ਇਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਜਿੰਨੀ ਸੇਵਾ ਨਿਭਾਉਣੀ ਸੀ ਮੈਂ ਨਿਭਾਤੀ ਆ। ਤੇ ਉਦੋਂ ਬਾਅਦ ਬਾਬਾ ਜੀ ਨੇ ਇਹਨਾਂ ਦੇ ਨਾਲ ਟੱਚ ਵਿੱਚ ਤਾਂ ਹੈਗੇ ਹੀ ਸੀਗੇ, ਪਰ ਫਿਰ ਬਾਬਾ ਜੀ ਨੇ ਇਹਨਾਂ ਦੇ ਸਿਰ 'ਤੇ ਆਪਣਾ ਹੱਥ ਰੱਖ ਦਿੱਤਾ ਅਤੇ ਫਿਰ ਬਾਬਾ ਜੀ ਨੇ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਸਾਂਭ ਦਿੱਤੀ। ਤੇ ਉੱਥੋਂ ਫਿਰ ਦੇਖ ਲਓ ਵੀ ਹਜੂਰ ਜੀ ਪਹਿਲਾਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਸੀ, ਜੋਬਾਂ ਕਰਦੇ ਸੀਗੇ ਆਪਣੇ ਤਨਦੇਹੀ ਦੇ ਨਾਲ। ਉਦੋਂ ਬਾਅਦ ਦੇਖ ਲਓ ਬਈ ਬਾਬਾ ਜੀ ਨੇ ਦੁਨੀਆਂਦਾਰੀ ਦੀ ਬਾਗਡੋਰ ਸੰਭਾਲ ਦਿੱਤੀ। ਬਾਬਾ ਜੀ ਨੇ ਫਿਰ ਇਹਨਾਂ ਨੂੰ ਕਹਿ ਦਿੱਤਾ ਹਜੂਰ ਜੀ ਨੂੰ ਵੀ ਤੁਸੀਂ ਹੁਣ ਸਾਰੇ ਜੋ ਜੋਬਾਂ ਆ ਇੱਥੋਂ ਜਵਾਬ ਦੇ ਦਿਓ ਵੀ ਤੁਹਾਡੀ ਹੁਣ ਜ਼ਿੰਮੇਵਾਰੀ ਹੋਰ ਲੱਗ ਚੁੱਕੀ ਆ। ਇਹ ਧੁਰੋਂ ਅਕਾਲ ਪੁਰਖ ਨੇ ਸੁਨੇਹਾ ਭੇਜਿਆ ਆ ਵੀ ਤੁਸੀਂ ਹੁਣ ਦੁਨੀਆਂਦਾਰੀ ਜਿਹੜੀ ਆਪਣੀਆਂ ਹੈਗੀ ਆ, ਇਹਦੇ ਵਿੱਚ ਇੱਕ ਗੁਰੂ ਦੇ ਤੌਰ ਦੇ ਉੱਤੇ ਕੰਮ ਕਰਨਾ ਆ। ਪਰ ਉਹ ਆਪਣੇ ਮੂੰਹੋਂ ਤਾਂ ਨਹੀਂ ਕਹਿੰਦੇ ਹੈਗੇ ਇੱਦਾਂ, ਬਾਬਾ ਜੀ ਵੀ ਨਹੀਂ ਕਹਿੰਦੇ ਹੈਗੇ ਵੀ ਮੈਂ ਗੁਰੂ ਆ ਤੇ ਹਜੂਰ ਜੀ ਨੇ ਤਾਂ ਕੀ ਕਹਿਣਾ, ਪਰ ਜਿਹੜੀ ਸੰਗਤ ਆ, ਜਿਹੜੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਸਭ ਕੁਛ ਪਤਾ ਆ, ਜਿੰਨੇ ਕੁ ਜੋਗੇ ਹੈਗੇ ਆ ਉਹਨਾਂ ਨੇ ਤਾਂ ਉਹਨਾਂ ਨੂੰ ਗੁਰੂ ਕਹਿਣਾ ਹੀ ਆ ਤੇ ਗੁਰੂ ਉਹ ਹੈਗੇ ਵੀ ਆ, ਇਹਦੇ ਵਿੱਚ ਕੋਈ ਲੁਕੋ ਵਾਲੀ ਗੱਲ ਨਹੀਂ। ਇਹ ਜਿਹੜੇ ਨਹੀਂ ਮੰਨਦੇ ਹੈਗੇ ਉਹਨਾਂ ਦੀ ਚਲੋ ਵੱਖਰੀ ਆਪਣਾ ਆਪਣਾ ਸਾਰਿਆਂ ਦਾ ਸਿਸਟਮ ਹੁੰਦਾ ਆ, ਪਰ ਸਾਡੇ ਲਈ ਤਾਂ ਉਹ ਇੱਕ ਪੂਰੇ ਤੇ ਸੱਚੇ ਤੇ ਸੋਹਣੇ ਗੁਰੂ ਆ। ਅਤੇ ਹਜੂਰ ਜੀ ਦੀ ਵਾਈਫ ਦਾ ਨਾਂ ਰੂਬੀ ਕੌਰ ਗਿੱਲ ਜੀ ਹਨ ਅਤੇ ਇਹਨਾਂ ਦੇ ਦੋ ਬੱਚੇ ਹਨ। ਤੇ ਜਿੰਨਾ ਵੀ ਚਿਰ ਇਹ ਗੱਦੀ ਤੋਂ ਪਹਿਲਾਂ ਸਦਾ ਜਿਹੜੇ ਗੁਰੂ ਹੁੰਦੇ ਆ, ਇਹ ਹੱਕ ਹਲਾਲ ਦੀ ਕਮਾਈ ਹੀ ਕਰਦੇ ਹੁੰਦੇ ਆ, ਕਿਉਂਕਿ ਆਪਾਂ ਪਹਿਲਾਂ ਵੀ ਬਹੁਤ ਗੁਰੂ ਆਏ ਆ ਧਰਤੀ ਦੇ ਉੱਤੇ, ਜਿੱਦਾਂ ਹੁਕਮ ਹੁੰਦਾ ਆ ਅਕਾਲ ਪੁਰਖ ਦਾ ਆਉਂਦੇ ਆ, ਫਿਰ ਉਹ ਜੋਤੀ ਜੋਤ ਸਮਾ ਜਾਂਦੇ, ਇੱਥੋਂ ਦੁਨੀਆ ਤੋਂ ਚਲ ਜਾਂਦੇ ਆ, ਸਾਰੀ ਦੁਨੀਆ ਨੂੰ ਸਿੱਧੇ ਰਾਹ 'ਤੇ ਪਾ ਕੇ। ਤੇ ਹਜੂਰ ਜੀ ਨੇ ਵੀ ਹੱਕ ਹਲਾਲ ਦੀ ਕਮਾਈ ਕੀਤੀ ਆ। ਉਦੋਂ ਬਾਅਦ ਫਿਰ ਬਾਬਾ ਜੀ ਨੇ ਇੱਕਦਮ ਐਲਾਨ ਕਰ ਦਿੱਤਾ, ਉਹ ਸਤਸੰਗ ਘਰਾਂ ਵਿੱਚ ਚਿੱਠੀਆਂ ਪਹੁੰਚ ਗਈਆਂ ਸੀ ਬਈ ਅੱਜ ਤੋਂ ਬਾਅਦ ਜਸਦੀਪ ਸਿੰਘ ਗਿੱਲ ਸਾਰੀ ਬਾਗਡੋਰ ਇਹ ਸੰਭਾਲਣਗੇ। ਅਤੇ 2 ਸਤੰਬਰ 2024 ਨੂੰ ਫਿਰ ਬਾਬਾ ਜੀ ਨੇ ਜਿੱਦਾਂ ਸਤਸੰਗ ਘਰਾਂ ਵਿੱਚ ਲੈਟਰ ਲਿਖ ਕੇ ਭੇਜ ਦਿੱਤੇ ਸੀਗੇ ਵੀ ਅੱਜ ਤੋਂ ਬਾਅਦ ਨੋਮੀਨੇਟ ਕਰ ਦਿੱਤਾ ਸੀ ਬਾਬਾ ਜੀ ਨੇ ਬਈ ਜਸਦੀਪ ਸਿੰਘ ਗਿੱਲ ਡੇਰੇ ਦਾ ਸਾਰਾ ਕਾਰਜ ਸੰਭਾਲਣਗੇ ਅਤੇ ਸੰਗਤ ਦੇ ਸਾਹਮਣੇ ਸਤਸੰਗ ਫਰਮਾਉਣਗੇ। ਤੇ ਜਦੋਂ ਇਹ ਖਬਰ ਸੈਂਟਰਾਂ ਦੇ ਵਿੱਚ ਪਹੁੰਚੀ ਅਤੇ ਸੈਂਟਰਾਂ ਤੋਂ ਬਾਅਦ ਸੰਗਤ ਵਿੱਚ ਪਹੁੰਚੀ ਤਾਂ ਪਰ ਸੰਗਤ ਦਾ ਜਿਹੜਾ ਦਿਲ ਸੀਗਾ ਬਹੁਤ ਅੰਦਰੋਂ ਅੰਦਰੀ ਟੁੱਟ ਚੁੱਕਾ ਸੀ। ਸੰਗਤ ਸਮਝਣ ਲੱਗ ਪਈ ਸੀਗੀ ਵੀ ਬਾਬਾ ਜੀ ਨੂੰ ਪਤਾ ਨਹੀਂ ਕੀ ਹੋ ਜਾਣਾ, ਵੀ ਜਿਹੜਾ ਇੱਕਦਮ ਕਿਸੇ ਨੂੰ ਕੋਈ ਸੁਨੇਹਾ ਨਹੀਂ, ਕੋਈ ਵਾਸਤਾ ਨਹੀਂ, ਇੱਕਦਮ ਸਿੱਧਾ ਐਲਾਨ ਕਰ ਦਿੱਤਾ ਵੀ ਅੱਜ ਤੋਂ ਬਾਅਦ ਆਹ ਪੇਪਰ ਭੇਜ ਦਿੱਤਾ ਸਤਸੰਗ ਘਰਾਂ ਦੇ ਵਿੱਚ ਤੇ ਜਸਦੀਪ ਸਿੰਘ ਗਿੱਲ ਜੀ ਸਤਸੰਗ ਫਰਮਾਉਣਗੇ, ਸਾਰੀ ਡੇਰੇ ਦੀ ਬਾਗਡੋਰ ਉਹਨਾਂ ਨੂੰ ਸੰਭਾਲ ਦਿੱਤੀ ਆ। ਤੇ ਸੰਗਤ ਜਾਣੀ ਕਿ ਇੰਨਾ ਕੁ ਜ਼ਿਆਦਾ ਮਨ ਸੰਗਤ ਦਾ ਦੁਖੀ ਹੋ ਗਿਆ ਤੇ ਸੰਗਤ ਵੱਧ ਚੜ੍ਹ ਕੇ ਡੇਰੇ ਪਹੁੰਚਣ ਲੱਗ ਪਈ। ਪਰ ਫਿਰ ਜਦੋਂ ਬਾਬਾ ਜੀ ਨੇ ਦੇਖਿਆ ਵੀ ਸੰਗਤ ਇੱਦਾਂ ਬਹੁਤ ਹੋਰ ਤਰ੍ਹਾਂ ਕਰਦੀ ਆ, ਦਿਲ ਤੇ ਹਰੇਕ ਦੇ ਲੱਗਦਾ, ਕਿਉਂਕਿ ਬਾਬਾ ਜੀ ਨੂੰ ਹੱਦੋਂ ਵੱਧ ਪਿਆਰ ਕਰਦੇ ਆ ਸਾਰੇ। ਤੇ ਫਿਰ ਬਾਬਾ ਜੀ ਨੇ ਇੱਕਦਮ ਦੂਜੇ ਦਿਨ ਇਹ ਲੈਟਰ ਜਾਰੀ ਕਰ ਦਿੱਤਾ ਸਤਸੰਗ ਘਰਾਂ ਵਿੱਚ ਬਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਕਿਤੇ ਨਹੀਂ ਚੱਲਿਆ ਹੈਗਾ, ਇਹ ਤਾਂ ਸਿਰਫ ਇੱਕ ਆਪਾਂ ਸਤਸੰਗ ਲਈ ਇਹਨਾਂ ਨੂੰ ਚੁਣਿਆ ਆ ਤੇ ਗਾਂਹ ਹੌਲੀ ਹੌਲੀ ਨਾਮਦਾਨ ਦੀ ਵੀ ਬਖਸ਼ਿਸ਼ ਕਰਨਗੇ, ਵੀ ਇਹ ਰੀਤ ਜਿੱਦਾਂ ਸ਼ੁਰੂ ਤੋਂ ਚੱਲਦੀ ਆਈ ਆ, ਜਾਣਾ ਤਾਂ ਹਰੇਕ ਨੇ ਹੀ ਆ, ਕਿਸੇ ਨੇ ਇੱਥੇ ਰਹਿਣਾ ਤਾਂ ਹੈ ਨਹੀਂ, ਕਿਉਂਕਿ ਬਾਬਾ ਜੀ ਤਾਂ ਪੂਰੇ ਸਾਫ਼ ਸ਼ਬਦਾਂ ਦੇ ਵਿੱਚ ਦੱਸ ਦਿੰਦੇ ਆ ਵੀ ਕਿਸੇ ਨੇ ਨਹੀਂ ਰਹਿਣਾ, ਚਾਹੇ ਉਹ ਕੋਈ ਗੁਰੂ ਆ, ਚਾਹੇ ਕੋਈ ਜੋ ਮਰਜ਼ੀ ਆ, ਹਰੇਕ ਨੇ ਜਿਹੜਾ ਇੱਥੇ ਆਇਆ ਉਹਨੇ ਜਾਣਾ ਆ। ਪਰ ਹੱਲੇ ਇੱਦਾਂ ਦੀ ਕੋਈ ਗੱਲਬਾਤ ਨਹੀਂ, ਤੁਸੀਂ ਡਰੋ ਨਾ, ਮੈਂ ਇੱਥੇ ਹੀ ਆ, ਕਿਤੇ ਨਹੀਂ ਜਾਣਾ ਹੈਗਾ। ਪਰ ਇਹ ਜਿਹੜੀ ਰੀਤ ਆ ਇਹ ਪੁਗਾਉਣੀ ਪੈਣੀ ਆ, ਇਸ ਲਈ ਮੈਂ ਹਜੂਰ ਜਸਦੀਪ ਜੀ ਨੂੰ ਸਾਰਾ ਕੁਛ ਬਾਗਡੋਰ ਡੇਰੇ ਦੀ ਸੰਭਾਲ ਦਿੱਤੀ ਆ। ਤੇ ਜਦੋਂ ਫਿਰ ਦੂਜੀ ਖਬਰ ਸੰਗਤ ਨੇ ਸੁਣੀ ਤਾਂ ਸੰਗਤ ਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਅਤੇ ਸੰਗਤ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਵੀ ਸ਼ੁਕਰ ਆ ਮਾਲਕਾ, ਤੂੰ ਇਹ ਸੁਨੇਹਾ ਦੇ ਦਿੱਤਾ ਆ ਵੀ ਮੈਨੂੰ ਕੁਛ ਨਹੀਂ ਹੁੰਦਾ, ਮੈਂ ਠੀਕ ਠਾਕ ਆ, ਤੁਸੀਂ ਇੱਦਾਂ ਨਾ ਸੋਚੋ। ਨਹੀਂ ਤਾਂ ਸੰਗਤ ਜਿੱਦਾਂ ਦਿਲ ਦੇ ਵਿੱਚ ਵੀ ਉੱਦਾਂ ਵੀ ਅੱਖਾਂ ਰਾਹੀਂ ਵੀ ਸੰਗਤ ਬਹੁਤ ਜ਼ਿਆਦਾ ਰੋਣ ਲੱਗ ਪਈ ਸੀਗੀ। ਤੇ ਬਾਬਾ ਜੀ ਦੇ ਐਲਾਨ ਤੋਂ ਬਾਅਦ ਹੁਣ ਹਜੂਰ ਜੀ ਸਤਸੰਗ ਵੀ ਐਨ ਫਰਮਾਉਂਦੇ ਆ ਅਤੇ ਨਾਮਦਾਨ ਦੀ ਬਖਸ਼ਿਸ਼ ਵੀ ਕਰਦੇ ਆ ਸੰਗਤ ਨੂੰ। ਤੇ ਇੱਕ ਹੋਰ ਚੀਜ਼ ਦੇਖਣ ਵਾਲੀ ਆ ਵੀ ਹਜੂਰ ਜੀ ਦਾ ਜਿਹੜਾ ਚਿਹਰਾ ਆ ਉਹ ਹੌਲੀ ਹੌਲੀ ਦਿਨ ਪਰ ਦਿਨ ਬਾਬਾ ਜੀ ਵਰਗਾ ਹੋਈ ਜਾਂਦਾ ਆ ਅਤੇ ਜਿੱਦਾਂ ਦਾ ਬਾਬਾ ਜੀ ਦੇ ਮੁਖ ਵਿੱਚੋਂ ਨੂਰ ਚਮਕਦਾ ਆ, ਉੱਦਾਂ ਹੀ ਹੁਣ ਹਜੂਰ ਜੀ ਦੇ ਮੁਖ ਵਿੱਚੋਂ ਨੂਰ ਚਮਕਣ ਲੱਗ ਪਿਆ ਆ ਅਤੇ ਉਹ ਇਸ ਕੁੱਲ ਦੁਨੀਆ ਦੇ ਮਾਲਕ ਬਣ ਗਏ ਆ। ਅਤੇ ਹੁਣ ਗਾਹਾਂ ਬਾਬਾ ਜੀ ਹਜੇ ਸਾਰਿਆਂ ਦੀਆਂ ਇਹ ਹੀ ਆ ਵੀ ਸਾਰਿਆਂ ਦੀ ਅਰਦਾਸ ਵੀ ਬਾਬਾ ਜੀ ਨੂੰ ਕੁਛ ਨਾ ਹੋਵੇ, ਬਾਬਾ ਜੀ ਐਨ ਤੰਦਰੁਸਤ ਰਹਿਣ। ਚਲੋ ਹਜੂਰ ਜੀ ਹੁਣ ਬਾਗਡੋਰ ਤਾਂ ਹਜੂਰ ਜੀ ਦੇ ਹੱਥ ਵਿੱਚ ਆ ਸਾਰੀ, ਪਰ ਬਾਬਾ ਜੀ ਵੀ ਐਨ ਤੰਦਰੁਸਤ ਰਹਿਣ, ਬਾਬਾ ਜੀ ਦਾ ਵੀ ਕਦੇ ਬਾਲ ਵਿੰਗਾ ਨਾ ਹੋਵੇ, ਕਿਉਂਕਿ ਸੰਗਤ ਬਾਬਾ ਜੀ ਨੂੰ ਹੱਦੋਂ ਵੱਧ ਪਿਆਰ ਕਰਦੀ ਆ। ਤੇ ਹੁਣ ਹਜੂਰ ਜੀ ਨੂੰ ਵੀ ਸਵੀਕਾਰ ਸੰਗਤ ਨੇ ਬਹੁਤ ਪਿਆਰ ਦੇ ਨਾਲ ਕੀਤਾ ਆ, ਕਿਉਂਕਿ ਹੁਣ ਹਜੂਰ ਜੀ ਦੇ ਉੱਤੇ ਵੀ ਸਾਰੀ ਦੁਨੀਆ ਦੀ ਜ਼ਿੰਮੇਵਾਰੀ ਪੈ ਚੁੱਕੀ ਆ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਆਪਣਾ ਚੈਨਲ ਸਮਝ ਕੇ ਇਹਨੂੰ ਸਬਸਕ੍ਰਾਈਬ ਵੀ ਕਰਨਾ ਅਤੇ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਵਿੱਚ ਰਾਧਾ ਸੁਆਮੀ ਜੀ ਜ਼ਰੂਰ ਲਿਖਣਾ ਜੀ। ਧੰਨਵਾਦ ਸਾਰਿਆਂ ਦਾ।